Jandiala Guru Amritsar Jalandhar highway ਤੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਲੋਕ ਇੱਧਰ ਉੱਧਰ ਭੱਜਦੇ ਨਜ਼ਰ ਆਏ ਜਦੋਂ ਇੱਥੇ ਵੱਡਾ ਸੜਕ ਹਾਦਸਾ ਵਾਪਰਿਆ। ਜੀ ਹਾਂ, ਦੱਸ ਦਈਏ ਕਿ jalandhar ਹਾਈਵੇ ਤੇ ਟਰੱਕ ਦਾ ਟਾਇਰ ਫਟਣ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਬੇਕਾਬੂ ਟਰੱਕ ਨੇ ਕਾਰ ਨੂੰ ਟੱਕਰ ਮਾਰੀ। ਟਰੱਕ ਤੇ ਕਾਰ ਨੂੰ ਭਿਆਨਕ ਅੱਗ ਲੱਗੀ, ਜਿਸ ਦੇ ਵਿੱਚ ਸਵਾਰ ਦੋਨੋਂ ਵਿਅਕਤੀਆਂ ਦੀ ਅੱਗ ਲੱਗਣ ਦੇ ਨਾਲ ਦਰਦਨਾਕ ਮੌਤ ਹੋ ਗਈ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ ਤੇ ਗੱਡੀ ਦੇ ਤਾਂ ਬਿਲਕੁਲ ਹੀ ਪਰਖੱਚੇ ਉੱਡ ਗਏ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ। ਮਾਮਲਾ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ, ਜਿੱਥੇ ਕਿ ਹਾਈਵੇ ਦੇ ਉੱਪਰ ਤੇਲ ਨਾਲ ਭਰੇ ਟਰੱਕ ਦਾ ਟਾਇਰ ਫਟ ਜਾਂਦਾ ਤੇ ਬੇਕਾਬੂ ਹੋ ਜਾਂਦਾ ਹੈ ਅਤੇ ਉਸੇ ਹਾਈਵੇ ਦੇ ਉੱਤੇ ਜਾ ਰਹੀ ਇੱਕ ਕਾਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਤੋਂ ਬਾਅਦ ਇਸ ਨੂੰ ਅੱਗ ਲੱਗ ਗਈ ਅਤੇ ਕਾਰ ਸਵਾਰ ਦੋ ਵਿਅਕਤੀਆਂ ਦੀ ਅੱਗ ਲੱਗਣ ਦੇ ਕਾਰਨ ਮੌਤ ਹੋ ਗਈ, ਜਿਸ ਦੀ ਕਿ ਉੱਥੋਂ ਚਸ਼ਮਦੀਦਾਂ ਨੇ ਜਾਣਕਾਰੀ ਸਾਂਝੀ ਕੀਤੀ।
ਮੇਰਾ ਨਾਂ ਜੀ ਗੋਬਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਹਾਂਜੀ, ਕੀ ਹੋਇਆ ਅੱਜ? ਕੀ ਹੋਇਆ ਜਿਹੜਾ ਹਾਂਜੀ,
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ jalandhar ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ।
ਇਧਰ ਫੇਸ
ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਸੀ amritsar ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ, ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ੍ਹ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ। ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀਗੇ ਉਹਦੇ ਵਿੱਚ, ਦੋ ਕਹਿ ਰਹੇ ਨੇ ਕਿ ਦੋ ਬੰਦੇ ਸੀਗੇ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਸੀ, ਦਿੱਲੀ ਦੀ ਗੱਡੀ ਹੈ ਤੇ ਲੇਕਿਨ ਉਹ ਦੋਨੋਂ ਹੀ
ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ, ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਤੇ ਸਭ ਕੁਝ ਆਪਣੀ ਅੱਖੀਂ ਵੇਖਿਆ, ਸਭ ਕੁਝ ਆਪਣੀ ਅੱਖੀਂ ਵੇਖਿਆ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ ਆਪਣਾ ਗੱਡੀ ਗਈ।
ਹੁਣ ਉਹ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ।
ਇਸ ਸੰਬੰਧੀ ਡੀਐਸਪੀ ਜੰਡਿਆਲਾ ਨੇ ਦੱਸਿਆ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਹੁੰਦਲ ਪੈਟਰੋਲ ਪੰਪ ਜੰਡਿਆਲਾ ਦਾ ਟਰੱਕ ਹੈ ਜੋ ਕਿ jalandhar ਤੋਂ ਤੇਲ ਭਰ ਕੇ ਆ ਰਿਹਾ ਸੀ ਤੇ ਟਾਇਰ ਫਟਣ ਕਰਕੇ ਇਹ ਵੱਡਾ ਹਾਦਸਾ ਵਾਪਰਿਆ।
ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ jalandhar ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ ਵੀ ਸੀ।
ਵਿੱਚ ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ।
ਜਿਹੜਾ ਗੱਡੀ ਸਵਾਰ ਸੀ, ਬਚਾਅ ਹੋਇਆ ਕਿ ਨਹੀਂ ਉਹਨਾਂ ਦਾ ਜੀ?
ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।
ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਟਾਇਰ ਫਟਣ ਦੇ ਨਾਲ ਬੇਕਾਬੂ ਹੋਏ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ ਅਤੇ ਰੇਲਿੰਗ ਦੇ ਉੱਤੇ ਕਾਰ ਟੰਗੀ ਗਈ, ਜਿਸ ਨਾਲ ਕਾਰ ਸਵਾਰ ਦੋ ਵਿਅਕਤੀਆਂ ਦੀ ਅੱਗ ਲੱਗਣ ਦੇ ਨਾਲ ਮੌਤ ਹੋ ਗਈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।